ਇੱਕ ਤੇ ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ ਆ ਜਿਹੜਾ ਪੂਰੀ ਦੁਨੀਆ ਦੇ ਝੂਲਦਾ ਦੀਪ ਸੁਭੋ ਮੈਂ ਝੰਡਾ ਧਰਾ ਦਾ ਬੜਾ ਰੌਲਾ ਪਾਇਆ ਬੜਾ ਗਲਾਰ ਕਿ ਉਹ ਮਰ ਕੇ ਦੱਸ ਗਿਆ ਮੈਂ ਗਰਦਾਰ ਨਹੀਂ ਸੀ ਮੈਂ ਸਰਦਾਰ ਸੀ ਜੇ ਮੇਰੇ ਵੀਰੋ ਉਹ ਨਿਸ਼ਾਨ ਸਾਹਿਬ ਦਾ ਸਾਡਾ 560 ਸਾਲ ਪਹਿਲਾਂ ਦਾ ਝੂਲਦਾ ਇੱਕ ਪਾਸੇ ਲਾਲ ਕਿਲਾ ਤੇ ਲਾਲ ਕਿਲੇ ਦੇ ਸਾਹਮਣੇ ਗੁਰਦੁਆਰਾ ਸੀ ਸਾਡਾ ਨਿਸ਼ਾਨ ਸਾਹਿਬ ਕਹਿੰਦੇ ਸੀ ਪਾਰਲੀਮੈਂਟ ਤੇ ਝੰਡੇ ਚੜਾਉਣੇ ਆ ਇੱਕ ਪਾਸੇ ਪਾਰਲੀਮੈਂਟਾਂ ਦੇ ਵਿਚਾਰੇ ਕੰਨੀ ਸ਼ਰਕਾ ਇੱਕ ਪਾਸੇ ਗੁਰਦੁਆਰਾ ਰਿਕਾਬガル ਸਾਹਿਬ ਜਿੱਥੇ ਗੁਰੂ ਸਾਹਿਬ ਦੀ ਧਰ ਦਾ ਸਨਕਾਰ ਹੋਇਆ ਸੀ ਨਿਸ਼ਾਨ ਸਾਹਿਬ ਝੂਲਦਾ ਨੀ ਝੂਲਦਾ ਇਹਨਾਂ ਨੂੰ ਬੜੀ ਇਰਜ਼ੀ ਹੋਈ ਇੱਕ ਅਲੀ ਨਿਸ਼ਾਨ ਸਾਹਿਬ ਜੂ ਪਿਆਰ ਕਰਦਾ ਤੇ ਜ਼ੋਰਦਾਰ ਤਾਲੀਆਂ ਮਾਰਦੇ ਇੱਕ ਦਾਰ ਪਾਉ ਉਹਨਾਂ ਦੇ ਮੂੰਹ ਤੇ ਬਣੇ ਹੋਣਗੇ ਆਹ ਤੁਹਾਡੀਆਂ ਤਾਲੀਆਂ ਦੱਸਦੀਆਂ ਮੈਂ ਕੀ ਬੋਲਿਆ